ਆਹ ਜਾਮਣਾ ਫਿਰ ਦੋ ਆਹੀ ਲੈ ਲਾ।
ਆਹੀ ਦੇ ਦੋ ਫਿਰ।
ਫਿਰ ਆਹੀ ਦੇ ਦਿਓ ਜੀ ਦੋ, ਚਲੋ ਮਿਕਸ ਕਰ ਦਿਓ।
ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਆਪਾਂ ਸਵੇਰੇ ਸਵੇਰੇ ਚੱਲੇ ਹਾਂ ਸਾਜਰੇ ਸਾਜਰੇ, ਠੰਡੇ ਠੰਡੇ, ਤੇ ਜਾਣਾ ਵੀ ਆਪਾਂ ਨੇ ਬਹੁਤ ਦੂਰ ਆ। ਮੌਕੇ 'ਤੇ ਪਹੁੰਚ ਕੇ ਦੇਖਦੇ ਹਾਂ ਜੇ ਤਾਂ ਹੈ ਨਾ, ਬਾਹਲੀ ਦੂਰ ਪੈ ਜਾਂਦਾ। ਕੰਮ ਆਪਾਂ ਨੇ ਕਈ ਕਰਨੇ ਸੀਗੇ ਅਤੇ ਫਿਰ ਉਹਦੇ ਕਰਕੇ ਨਾ ਆਪਾਂ ਸਾਜਰੇ ਤੁਰ ਪਏ ਸੀਗੇ। ਪਟਿਆਲੇ ਘੰਟਾ ਲੱਗ ਜਾਂਦਾ ਇੱਕ ਤਾਂ, ਦਸ ਤਾਂ ਪਟਿਆਲੇ ਵੱਜ ਜਾਣੇ ਨੇ ਆਪਾਂ ਨੂੰ, ਹੈ ਨਾ। ਅਤੇ ਪਟਿਆਲੇ ਨਾ ਬੱਤੀਆਂ 'ਚ ਬਹੁਤ ਟਾਈਮ ਲੱਗ ਜਾਂਦਾ, ਇੱਧਰ ਨੂੰ ਉੱਧਰ ਨੂੰ ਬਹੁਤ ਟਾਈਮ ਲੱਗ ਜਾਂਦਾ ਬੱਤੀਆਂ 'ਚ। ਅਤੇ ਚਲੋ ਜੀ, ਦੇਖਦੇ ਹਾਂ ਕਿੱਧਰ ਨੂੰ ਜਾਂਦੇ ਹਾਂ। ਅਤੇ ਇਹਦੇ ਕਰਕੇ ਨਾ ਫਿਰ ਦੂਰ ਕਰਕੇ ਔਖਾ ਵੀ ਬੜਾ, ਪਰ ਜਾਣਾ ਵੀ ਜ਼ਰੂਰੀ ਸੀਗਾ, ਹੈ ਨਾ। ਜਾਂਦੇ ਹਾਂ ਆਪਾਂ ਸਾਜਰੇ। ਅਤੇ ਲੋ ਜੀ, ਚੱਲੇ ਆਪਾਂ। ਅਤੇ ਜਦੋਂ ਆਪਾਂ ਜਾਣਾ ਹੁੰਦਾ ਫਿਰ ਆਪਾਂ ਸਾਜਰੇ ਤੁਰ ਪੈਂਦੇ, ਆਪਾਂ ਟਾਈਮ ਨਹੀਂ ਦੇਖਦੇ ਵੀ ਖੜ੍ਹ ਜਾਓ ਖੜ੍ਹ ਜਾਓ, ਹਾਲੇ ਚੱਲਦੇ ਹਾਂ ਚੱਲਦੇ ਹਾਂ, ਫਿਰ ਤਾਂ ਆਪਾਂ ਸਾਜਰੇ ਹੀ ਚਲੇ ਜਾਂਦੇ ਹਾਂ। ਜਾਣਾ ਸੀਗਾ ਅੱਜ ਆਪਾਂ ਨੇ ਭੋਗ 'ਤੇ, ਅਤੇ ਭੋਗ 'ਤੇ ਕਾਫੀ ਦੂਰ ਪੈ ਜਾਂਦਾ, ਪੰਜਾਹ ਸੱਠ ਕਿਲੋਮੀਟਰ ਪੈ ਜਾਂਦਾ, ਹੈ ਨਾ। ਅਤੇ ਚਲੋ ਜੀ, ਜਿੱਥੇ ਜਾਣਾ ਜ਼ਰੂਰੀ ਆ, ਹੋਰ ਵੀ ਕਈ ਕੰਮ ਨੇ ਆਪਾਂ ਨੂੰ, ਅਤੇ ਫਿਰ ਚਲੋ ਪਹਿਲਾਂ ਉਹ ਕੰਮ ਕਰ ਲਾਂਗੇ, ਫਿਰ ਭੋਗ 'ਤੇ ਚਲੇ ਜਾਵਾਂਗੇ। ਚਲੋ ਜੀ, ਅਤੇ ਆਪਾਂ ਹੁਣ ਅਤੇ ਹਲੇ ਆਪਾਂ ਇੰਨੇ ਟਾਈਮ 'ਚ ਪਟਿਆਲੇ ਹੀ ਲੰਘੇ ਹਾਂ, ਪਟਿਆਲਾ ਹੀ ਪਾਸ ਹੋਇਆ ਮਸਾਂ ਹਲੇ ਇੰਨੇ ਟਾਈਮ 'ਚ, ਇੰਨਾ ਟਾਈਮ ਲੱਗ ਜਾਂਦਾ ਪਟਿਆਲੇ। ਇਹ ਆ ਗਿਆ ਪੁਲ, ਜਿਹੜੇ ਕਹਿੰਦੇ ਨੇ ਜੰਮੂ ਜੰਮੂ ਵਾਲਾ, ਉਹ ਪੁਲ ਬਣਿਆ। ਇੱਥੇ ਪੁਲਿਸ ਵਾਲੇ ਵੀ ਖੜ੍ਹਦੇ ਨੇ, ਹੁਣ ਘੇਰਦੇ ਨੇ, ਬਚਾ ਕੇ ਲੰਘੋ ਜਿਹਨੇ ਲੰਘਣਾ। ਅਤੇ ਪਹਿਲਾਂ ਘੇਰ ਲਏ ਸੀਗੇ ਅਸੀਂ, ਪਹਿਲਾਂ ਆਏ ਸੀਗੇ, ਉਰੇ ਪੁਲਿਸ ਵਾਲੇ ਖੜ੍ਹੇ ਸੀਗੇ, ਉਹਲੇ 'ਚ ਪਤਾ ਹੀ ਨਹੀਂ ਲੱਗਿਆ, ਮੂਹਰੇ ਟਰੈਲੀ ਖੜ੍ਹੀ ਸੀਗੀ।
ਪਰਾਲੀ ਜਿਹੀ ਦੀ ਉਹਦੀ, ਉਹਦੇ ਕਰਕੇ ਪਤਾ ਨਹੀਂ ਲੱਗਿਆ। ਮੂਹਰੇ ਪੁਲਿਸ ਵਾਲੇ ਕਹਿੰਦੇ ਆ ਜਾਓ ਫਿਰ। ਦੋ ਵਾਰੀ ਘੇਰੇ ਸੀਗੇ ਅਸੀਂ, ਹਾਂ ਦੋ ਵਾਰੀ ਘੇਰੇ। ਅਤੇ ਪਹਿਲੀ ਵਾਰੀ ਕਹਿੰਦੇ ਬੈਲਟ, ਦੂਜੀ ਵਾਰੀ ਬੈਲਟ ਲੱਗੀ ਵੀ ਸੀਗੀ, ਕਹਿੰਦੇ ਕਿੱਥੋਂ ਕਿੱਧਰੋਂ ਆਏ ਹੋ, ਹੈ ਨਾ। ਅਤੇ ਅਸੀਂ ਪਟਿਆਲੇ ਦੇ ਗੱਡੀ ਕਰਕੇ ਪਤਾ ਨਹੀਂ ਘੇਰ ਲਈ, ਉਹ ਸੰਗਰੂਰ 'ਚ ਤੀ, ਹੈ ਨਾ। ਚਲੋ ਬਚਾ ਕੇ ਅਤੇ ਆ ਗਏ ਹੁਣ ਆਪਾਂ ਘਰੇ। ਅਤੇ ਘਰੇ ਆ ਗਏ, ਆ ਗਏ ਮੁੜ ਆਏ ਜੀ। ਮੁੜ ਕੇ ਆ ਕੇ ਅਤੇ ਆਪਾਂ ਹੁਣ ਬਣਾਉਂਦੇ ਹਾਂ ਸਬਜ਼ੀ। ਵੈਸੇ ਇੱਕ ਵੇਲਾ ਹੀ ਹੋ ਗਿਆ ਸੀਗਾ ਉੱਥੇ, ਆਈ ਲੇਟ ਲੇਟ ਕਰਕੇ ਹੁਣ ਸਬਜ਼ੀ ਬਣਾਉਣੀ ਆ। ਮੈਂ ਪਿਆਜ਼ ਕੱਟ ਗਈ ਸੀਗੀ ਸਵੇਰੇ, ਛਿੱਲ ਗਈ ਸੀਗੀ ਵੈਸੇ, ਹੁਣ ਕੱਟੇ ਹੁਣ ਨੇ। ਹੁਣ ਕੱਟ ਕੇ ਧੋ ਕੇ ਸਮਾਰ ਕੇ ਰੱਖ ਲਏ ਸੀਗੇ। ਪਹਿਲਾਂ ਲਾਈਟ ਹੈ ਨਹੀਂ ਸੀਗੀ, ਹੈ ਨਾ। ਮੇਰੀ ਸਲਾਹ ਸੀ ਮੈਂ ਚਟਣੀ ਕੁੱਟ ਲੂੰਗੀ, ਲਾਈਟ ਹੈ ਨਹੀਂ ਸੀਗੀ ਅਤੇ ਮੈਂ ਚਟਣੀ ਕੁੱਟ ਲੂੰ ਹੁਣ। ਫਿਰ ਮੈਂ ਕਿਹਾ ਸਬਜ਼ੀ ਉਹ ਬਣਾ ਲੈਂਦੀ ਹਾਂ। ਤੇਲ ਪਾ ਲਿਆ, ਗਰਮ ਕਰ ਲਿਆ ਅਤੇ ਇਹਦੇ 'ਤੇ ਪਾ ਲਏ ਪਿਆਜ਼। ਪਿਆਜ਼ ਪਾ ਕੇ ਹੁਣ ਆਪਾਂ ਬਣਾ ਲੈਂਦੇ ਹਾਂ ਸਬਜ਼ੀ, ਸੁੱਕੀ ਸਬਜ਼ੀ ਬਣਾ ਜਾਂਦੇ ਹਾਂ, ਨਾਲੇ ਸਵੇਰੇ ਕੰਮ ਆ ਜੂਗੀ, ਹੈ ਨਾ। ਅਤੇ ਲਓ ਜੀ ਸਬਜ਼ੀ ਬਣਾ ਲਈ, ਤੜਕਾ ਲਾ ਤਾ, ਇੰਨੇ ਇੰਨੇ ਰਿੱਝੂਗੀ, ਇੰਨੇ ਆਟਾ ਊਟਾ ਗੁੰਨਣੀ ਆ, ਫਿਰ ਰੋਟੀ ਲਾ ਲੂੰ ਨਾਲੇ ਦੋ ਦੋ, ਨਾਲੇ ਸਬਜ਼ੀ ਬਣਾ ਲੂੰਗੀ, ਹੈ ਨਾ। ਚਲੋ ਜੀ ਇੰਨੇ ਭੁੱਜਦੇ ਨੇ ਪਿਆਜ਼ ਆਪਣੇ, ਇੰਨੇ ਪਿਆਜ਼ ਭੁੰਨ ਕੇ ਫਿਰ ਪਾਉ ਲੂਣ ਮਿਰਚ ਬਾਅਦ 'ਚ। ਇੰਨੇ ਪਿਆਜ਼ ਭੁੰਨ ਲਾਂ, ਫਿਰ ਪਾਉ ਪਿਆਜ਼, ਲੂਣ ਮਿਰਚ। ਲਓ ਜੀ ਇਹ 'ਚ ਪਾ ਲਿਆ ਲੂਣ, ਹਰੀ ਮਿਰਚ, ਹਲਦੀ। ਹਲਦੀ ਪਾ ਕੇ ਕੌਲੀ 'ਚ ਰੱਖ ਲਈ ਅਤੇ ਹਰੀ ਮਿਰਚ ਹੁਣ ਪਾ ਕੇ ਹੁਣ ਮਿਕਸ ਕਰਦਾ ਇਹਨੂੰ ਸਮਾਰ ਕੇ ਚੰਗੀ ਤਰ੍ਹਾਂ। ਸਮਾਰ ਕੇ ਮਿਕਸ ਕਰਦਾ ਹੁਣ ਇਹਦੇ ਵਿੱਚ ਪਾ ਲਈ। ਪਾ ਕੇ ਹੁਣ ਇਹ ਕੌਲੀ 'ਚ ਲੂਣ ਮਿਰਚ ਲੱਗਿਆ ਵਾ ਸੀਗਾ, ਉਹਦੇ ਕਰਕੇ ਹੁਣ ਮਿਕਸ ਕਰਕੇ ਪਾ ਦਾਂ ਵਿੱਚ। ਪਾ ਕੇ ਰਲਾ ਦਾਂ ਹੁਣ ਇਹਨੂੰ ਚੰਗੀ ਤਰ੍ਹਾਂ। ਰਲਾਉਣੀ ਆ ਮੈਂ, ਰਲਾ ਕੇ ਫੇਰ ਰਲਾ ਕੇ ਰੱਖ ਦਨੀ ਹਾਂ, ਫਿਰ ਰੋਟੀ ਲਾਹੂੰਗੀ, ਹੈ ਨਾ। ਅਤੇ ਇਹਨੂੰ ਮਿਕਸ ਕਰਦਾ, ਰਲਾ ਦਾਂ ਹੁਣ। ਹਰੀਆਂ ਮਿਰਚਾਂ ਕੱਟੀਆਂ ਹੋਈਆਂ ਸੀਗੀਆਂ। ਅਤੇ ਉਹ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰੂੰਗੀ ਹੁਣ। ਮਿਕਸ ਕਰਕੇ ਫੇਰ ਲੂਣ ਮਿਰਚ ਰਲੂਗਾ ਜੇ ਮਿਕਸ ਕਰਦਾ ਨਾ, ਹਾਂ ਸਮਾਰ ਕੇ ਚੰਗੀ ਤਰ੍ਹਾਂ ਰਲ ਜਵੇ। ਅਤੇ ਪਹਿਲਾਂ ਰਲਾ ਕੇ ਘੱਟ ਕਰ ਦੂੰ, ਫਿਰ ਰੋਟੀ ਲਾ ਲੂੰ।
ਚਲੋ ਜੀ, ਮਿਕਸ ਕਰਤੀ, ਸਬਜ਼ੀ ਆਪਣੀ ਰਿੱਝ ਗਈ ਆ ਵਧੀਆ। ਹੁਣ ਬੰਦ ਕਰ ਦੇਣੀ ਆ, ਫਿਰ ਰੋਟੀ ਫੇਰ ਲਾ ਲੂੰ। ਅਤੇ ਜੇ ਲੰਘ ਇਹ ਪਿੰਡ 'ਚ, ਕਈ ਵਾਰੀ ਪਿੰਡ 'ਚ ਲੰਘ ਜਾਂਦੇ ਨੇ, ਅੱਜ ਤਾਂ ਨਹੀਂ ਪਰ ਵੈਸੇ ਜਾਂਦੇ, ਅੱਜ ਲੇਟ ਨੇ, ਅੱਜ ਨਹੀਂ ਜਾਂਦੇ, ਅੱਜ ਲੇਟ ਹੋ ਗਏ ਡੰਗਰਾਂ ਕਰਕੇ ਜਾਣ ਕਰਕੇ। ਅਤੇ ਲੋ ਜੀ, ਹੁਣ ਮਿਕਸ ਸਬਜ਼ੀ ਆਪਣੀ ਤਿਆਰ ਤਿਆਰ ਕਰਕੇ ਹੁਣ ਰੋਟੀ ਲਾਉਣੀ ਆ ਠਹਿਰ ਕੇ। ਮਿਕਸ ਕਰਦਾ, ਸਬਜ਼ੀ ਰਿੱਝ ਗਈ ਵਧੀਆ। ਹੁਣ ਕਾਫੀ ਦਿਨਾਂ ਬਾਅਦ ਬਣਾਈ ਆ ਵੈਸੇ ਪਿਆਜ਼ ਦੀ ਸਬਜ਼ੀ, ਬਹੁਤ ਦਿਨ ਹੋ ਗਏ ਬਣਾਈ ਓ ਨਹੀਂ ਸੀਗੀ, ਹੈ ਨਾ। ਅਤੇ ਚਲੋ ਜੀ, ਫਿਰ ਦੁੱਧ ਬਣਾ ਲਾਂਗੇ ਅਤੇ ਫਿਰ ਖਾਵਾਂਗੇ ਰੋਟੀ। ਅਤੇ ਲੋ ਜੀ, ਵਾਹਿਗੁਰੂ ਜੀ, ਸਬਜ਼ੀ ਆਪਣੀ ਬਣ ਗਈ। ਜਾ ਕੇ ਥਕਾਵਟ ਹੋ ਜਾਂਦੀ ਆ। ਵੈਸੇ ਮੈਂ ਪਿਆਜ਼ ਸਵੇਰੇ ਛਿੱਲ ਗਈ ਤੀ, ਵਧੀਆ ਰਹੀ, ਮੋਟੇ ਮੋਟੇ ਵੱਢ ਗਈ ਸੀਗੀ, ਕੱਟ ਆ ਕੇ ਲਏ, ਧੋ ਲਏ, ਹੈ ਨਾ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।